ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ sarpanchi ਦਾ ਆਪਾਂ ਨੇ ਕੰਮ ਕਰਤਾ ਪੂਰਾ ਜ਼ੋਰਾਂ ਨਾਲ ਸ਼ੁਰੂ, ਕਿਉਂਕਿ ਤਰੀਕ ਹੋ ਗਈ ਜੀ ਅੱਜ ਅੱਠ ਅਕਤੂਬਰ ਤੇ ਕੱਲ੍ਹ ਨਿਸ਼ਾਨ ਮਿਲ ਗਈ ਤੇ ਆਪਣੇ ਵੱਡੇ ਭਰਾ ਨੂੰ ਨਿਸ਼ਾਨ ਮਿਲਿਆ ਜੀ ਪੈਟਰੋਲ ਪੰਪ। ਤੇ ਅੱਜ ਉਹਦੀ ਖੁਸ਼ੀ 'ਚ ਪਕੌੜਾ, ਜਲੇਬੀ ਸਾਰਾ ਕੁਝ ਚੱਲ ਰਹੀ। ਆਜੋ ਤੁਹਾਨੂੰ ਅੱਗੇ ਦਿਖਾਉਂਦੇ ਆ। ਹੋਰ ਚੌਕੀ ਸਾਡਾ ਹੀ ਕਾਕਾ ਹਲਵਾਈ ਬਾਈ ਸੇਵਾ 'ਚ ਚੱਲਦਾ, ਐ ਨਹੀਂ ਖੜਾਇਆ ਇਹਨੇ ਅਸਲੀ ਦਾ Sarpanch, ਇਹਦੇ ਕਰਕੇ ਖੜਨਾ ਪਿਆ, ਨਹੀਂ ਖੜਨਾ ਨਹੀਂ ਤਾਂ। ਇੱਧਰ ਚੱਲ ਰਹੀ ਪਕੌੜਾ।
ਮੈਂ ਦਵਾਈ ਆਪੇ ਦਵਾ ਲੈਣਾ, ਉੱਥੋਂ ਲੈ ਜਾ।
ਕੋਈ ਨਹੀਂ ਹੈਗਾ ਉੱਥੇ ਘਰੇ।
ਅਸੀਂ ਭੇਜ ਦਿੰਦੇ।
ਉਹ ਮੈਂ ਕੋ ਨਗਰਾ ਜੀ।
ਹੋਰ ਲਿਆ ਇਹਦੀ ਪਾਣੀ ਵਾਲੀਆਂ।
ਤੇਰਾ ਨਿਸ਼ਾਨ ਕੀ ਹੈ ਜਿਹੜਾ?
ਸਤਿ ਸ੍ਰੀ ਅਕਾਲ ਜੀ। ਮੇਰਾ ਨਿਸ਼ਾਨ ਹੈ ਜੀ ਟਰੱਕ, ਤੇ ਸਾਰੇ ਭਰਾਵਾਂ ਨੇ ਸਹਿਯੋਗ ਨਾਲ ਆਪਾਂ ਖੜੇ ਆ ਜੀ। ਸਾਰਿਆਂ ਨੇ ਕਿਹਾ ਵੀ ਚਲੋ ਵੀ ਹੁਣ ਜਿੱਦਾਂ ਆਪਾਂ ਦੇਖਦੇ ਹੀ ਆ ਵੀ ਨੌਜਵਾਨ ਅੱਗੇ ਆਉਣੇ ਚਾਹੀਦੇ ਨੇ। ਲਾਡੀ ਵੀਰ ਹੋ ਗਿਆ, ਭੋਲਾ Sarpanch ਜੀ ਤੇ ਹੋਰ ਸਾਡੇ ਮੈਂਬਰ ਨੇ ਜਿਹੜੇ, ਸਾਰਿਆਂ ਦੇ ਮਤਲਬ ਸਹਿਯੋਗ ਨਾਲ ਆਪਾਂ ਨੂੰ ਖੜਾਇਆ ਗਿਆ ਜੀ।
ਸੰਯੋਗ ਨਾਲ
ਸਪੋਰਟ ਕਰਿਓ ਜੀ ਵੱਧ ਤੋਂ ਵੱਧ। ਧੰਨਵਾਦ ਜੀ।
ਆ ਜਾ ਛੇਤੀ, ਉਹ ਮੈਨੂੰ ਦਿਖਾ।
ਆਪਣਾ ਚੋਣ ਨਿਸ਼ਾਨਾ ਵੀਰੇ ਪੈਟਰੋਲ ਪੰਪ ਆ। ਪਿੱਛੇ ਇਕੱਠ ਦੇਖ ਸਕਦੇ ਹੋ ਤੁਸੀਂ, ਪੂਰਾ ਪਿੰਡ ਇੱਕ ਤਰਫਾ ਹੋਇਆ ਪਿਆ।
ਚੱਲ।
ਐਨ ਬਣਾਈ ਘੈਂਟ ਦੀਆਂ, ਇਹ ਤਾਰ ਦੇ ਉੱਪਰ ਚੜਦੇ ਚਾਹੇ ਸਾਡਾ ਵੀਡੀਓ ਬਣਾਉਣ ਦੇ ਨੂੰ ਐਨ ਮੁੰਡੇ ਨੂੰ।
ਲਓ ਜੀ, ਦਸ ਦਾ ਇਕੱਠ ਫਿਰ ਹੁਣ।
Sarpanch ਜਿੱਤੂਗਾ। ਸਰਦਾਰ ਬਲਵੀਰ ਸਿੰਘ ਭੋਲਾ Sarpanch ਜਿੰਦਾਬਾਦ। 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 ਬਲਵੀਰ ਸਿੰਘ ਭੋਲਾ Sarpanch ਜਿੰਦਾਬਾਦ। ਸਰਦਾਰ ਬਲਵੀਰ ਸਿੰਘ ਭੋਲਾ Sarpanch ਜਿੰਦਾਬਾਦ। ਸਰਦਾਰ ਬਲਵੀਰ ਸਿੰਘ ਭੋਲਾ Sarpanch.
ਬਾਈ ਪੰਚ, ਤੁਸੀਂ ਪਿੱਛੇ ਹੀ ਫਿਰੀ ਜਾਂਦਾ। ਚੱਲ ਚੱਲ ਅੱਗੇ।
ਸਰਦਾਰ ਬਲਵੀਰ ਸਿੰਘ ਭੋਲਾ ਜਿੰਦਾਬਾਦ। ਸਰਦਾਰ ਬਲਵੀਰ ਸਿੰਘ ਭੋਲਾ ਜਿੰਦਾਬਾਦ। ਸਰਦਾਰ ਬਲਵੀਰ ਸਿੰਘ ਭੋਲਾ ਜਿੰਦਾਬਾਦ। ਸਰਦਾਰ
ਜਿੱਤੂਗਾ ਭੋਲਾ ਜਿੰਦਾਬਾਦ। ਸਰਦਾਰ ਬਲਵੀਰ ਸਿੰਘ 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 ਭੋਲਾ।
ਚੰਨੇ ਬਣਾ ਰਿਹਾ।
ਆਈ ਉਹ ਤਾਂ ਇਹ ਚੋਂ ਸਿਲੈਕਟ ਆਉਣੀਆਂ ਨੇ, ਕਿਹੜੀਆਂ ਪਾਉਣੀਆਂ ਨੇ। ਵੀਡੀਓ ਤੇ ਵੀਡੀਓ ਦਾ ਬਣ ਰਹੀ ਹੈ। ਉਹ ਬੁੜੀਆਂ ਬੈਠੀਆਂ ਨੇ, ਆ ਜਾਓ।
ਆ ਸਕੂਟਰੀ ਚੱਕ ਲਿਆ ਮੈਂ ਵੀਰੇ।
ਮੈਂ ਮਾਈ।
ਤਾਰਾਂ ਵੀ ਨਹੀਂ ਆ।
ਭੋਲਾ ਜਿੰਦਾਬਾਦ, ਸਰਦਾਰ ਬਲਵੀਰ ਸਿੰਘ ਭੋਲਾ ਜਿੰਦਾਬਾਦ, ਸਰਦਾਰ ਬਲਵੀਰ ਸਿੰਘ ਭੋਲਾ। ਜਿੱਤੂਗਾ ਵੀ ਜਿੱਤੂਗਾ, ਭੋਲਾ Sarpanch ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਭੋਲਾ Sarpanch ਜਿੱਤੂਗਾ। ਸਰਦਾਰ ਬਲਵੀਰ ਸਿੰਘ ਭੋਲਾ ਜਿੰਦਾਬਾਦ। ਉਹ ਬਾਹਰੋਂ ਬਾਹਰੋਂ ਭੋਲਾ ਬਲਵੀਰ ਸਿੰਘ ਜਿੰਦਾਬਾਦ। ਬੋਲ ਬੋਲ ਕੇ ਗਲਾ ਪੱਟਣ ਵਾਲੇ ਉਹ ਪੰਦਰਾਂ ਤਰੀਕ ਨੂੰ ਹੜਤਾਲ ਕਰ ਦੇਣੀ ਹੈ।